ਹਾਂਜੀ ਦੋਸਤੋ, ਇੱਕ ਹੋਰ ਆਪਾਂ ਦੂਜੇ ਸੂਏ ਝੋਟੀ ਲੈ ਕੇ ਆਏ ਜੀ। ਖੜੇ ਆ ਜੀ ਪਿੰਡ ਢੱਡੇ, ਤਹਿਸੀਲ ਮੌੜ ਮੰਡੀ ਤੇ ਜ਼ਿਲ੍ਹਾ ਮਿੱਤਰੋ ਬਠਿੰਡਾ, ਤੇ ਬਾਈ ਗੁਰਦੀਪ ਦੇ ਘਰੋਂ ਜਿਹੜੀ ਵੀਡੀਓ ਬਣਾ ਰਹੇ ਆ। ਤੇ ਇਸ ਵੀਡੀਓ ਦੇ ਵਿੱਚ ਜਿਹੜੀ ਹੁਣ ਆਪਾਂ ਤੁਹਾਨੂੰ ਝੋਟੀ ਦਿਖਾ ਰਹੇ ਆ ਮਿੱਤਰੋ, ਕੱਦ ਕਾਠ ਦੀ ਬਹੁਤ ਚੰਗੀ ਆ। ਤੇ ਜੇ ਆਪਾਂ ਥਣ ਦੀ ਗੱਲ ਕਰੀਏ ਨਾ, ਪੀੜ੍ਹੀ ਦੇ ਪਾਵੇ ਵਰਗੇ ਥਣ ਆ। ਇਹ ਥਣ ਹੁੰਦੇ ਆ ਮਿੱਤਰੋ, ਕੋਈ ਕੋਈ ਥਣਾਂ ਨੂੰ ਹੀ ਆਪਾਂ ਕਹਿਣੇ ਆ। ਬਹੁਤ ਮੋਟਾ ਥਣ ਹੈ ਤੇ ਕੱਦ ਕਾਠ ਵੀ ਬਹੁਤ ਚੰਗਾ ਤੇ ਫੇਸ ਕੁਆਲਿਟੀ ਬਹੁਤ ਸੋਹਣੀ ਤੇ ਕੁੰਡੀ ਮਿੱਤਰੋ ਝੋਟੀ ਆ ਤੇ ਸੂਣ ਦੇ ਬਿਲਕੁਲ ਨੇੜੇ ਆ। 2-4 ਦਿਨ ਮਿੱਤਰੋ ਸੂਣ ਦੇ ਵਿੱਚ ਰਹਿੰਦੇ ਨੇ। ਪੂਰੀ ਜਿਹੜੀ ਗੱਲਬਾਤ ਆਪਾਂ ਬਾਈ ਗੁਰਦੀਪ ਦੇ ਨਾਲ ਕਰਾਂਗੇ ਤੇ ਜਿਹੜੇ ਵੀ ਵੀਰ ਭਰਾ ਨੂੰ ਜ਼ਰੂਰਤ ਹੋਵੇ ਤਾਂ ਜ਼ਰੂਰ ਕਰਿਓ ਸੰਪਰਕ। ਤੇ ਕਿੰਨਾ ਜਿਹੜਾ ਪਿਛਲੇ ਸੂਏ ਦਾ ਦੁੱਧ ਸੀ ਤੇ ਕੀ ਰੇਟ ਹੈ, ਗੱਲਬਾਤ ਕਰਦੇ ਆ ਤੇ ਫਿਰ ਆਪਾਂ ਮਿੱਤਰੋ ਤੁਹਾਨੂੰ ਤੋਰ ਕੇ ਵੀ ਦਿਖਾਵਾਂਗੇ। ਹਾਂਜੀ ਬਾਈ ਗੁਰਦੀਪ, ਕੀ ਹਾਲ ਹੈ?
ਸਤਿ ਸ਼੍ਰੀ ਅਕਾਲ ਜੀ।
ਠੀਕ ਹੈ ਸਿਹਤਾਂ?
ਹਾਂਜੀ ਹਾਂਜੀ, ਬਹੁਤ ਵਧੀਆ, ਤੁਸੀਂ ਸੁਣਾਓ?
ਤੇ ਆਪਣਾ ਪਿੰਡ ਹੈਗਾ ਢੱਡੇ, ਤਹਿਸੀਲ ਮੌੜ ਮੰਡੀ ਤੇ ਜ਼ਿਲ੍ਹਾ ਬਠਿੰਡਾ, ਹਨਾ?
ਹਾਂਜੀ। ਹਾਂਜੀ ਹਾਂਜੀ। ਹਾਂਜੀ।
ਠੀਕ ਹੈ। ਇਹ ਜਿਹੜੀ ਹੁਣ ਆਪਾਂ ਝੋਟੀ ਦਿਖਾ ਰਹੇ ਆ, ਇਹਦਾ ਸੂਆ?
ਹਾਂਜੀ, ਦੂਜੇ ਸੂਣਾ ਜੀ ਹੁਣ।
ਦੂਜੇ ਸੂਏ ਸੂਣਾ।
ਹਾਂਜੀ, ਪਹਿਲਾਂ ਪਹਿਲੇ ਸੀ।
ਹਾਂ, ਕਿੰਨੇ ਕੁ ਦਿਨ ਰਹਿੰਦੇ ਆ?
ਇਹਦਾ ਇਹ ਹਫਤਾ ਪਿਆ ਜੀ।
ਇੱਕ ਹਫ਼ਤਾ ਪਿਆ।
ਹਾਂਜੀ।
ਠੀਕ ਹੈ। ਪਹਿਲਾਂ ਮਗਰੋਂ ਪਸ਼ੂ ਕਦੋਂ ਵੀ ਸੂ ਸਕਦਾ ਹਨਾ।
ਹਾਂਜੀ।
ਤੇ ਸਿੰਗਾ ਸੁੰਗ ਬਹੁਤ ਸੋਹਣਿਆ, ਫੇਸ ਕੁਆਲਿਟੀ ਬਹੁਤ ਚੰਗੀ ਹੈ, ਕੱਦ ਕਾਠ ਵੀ ਠੀਕ ਹੈ। ਤੇ ਇਹਦਾ ਦੁੱਧ ਜਿਹੜਾ ਪਹਿਲੇ ਸੂਏ ਦਾ ਕਿੰਨਾ ਸੀ?
ਪਹਿਲੇ ਸੂਏ ਹੈਗਾ ਸੀਗੇ 12 ਲੀਟਰ।
12 ਲੀਟਰ।
ਹਾਂਜੀ।
ਤੇ ਐਤਕੀਂ ਕਿੰਨਾ ਕੱਢਣ ਦੀ ਉਮੀਦ ਹੈ?
ਐਤਕੀ 14-15 ਹੈਗੀ ਉਮੀਦ।
ਜਿਹੜੇ ਹਿਸਾਬ ਨਾਲ ਪਹਿਲੇ ਸੂਏ 12 ਕੱਢਿਆ ਹਨਾ।
ਹਾਂਜੀ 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 ਹਾਂਜੀ।
ਠੰਡੀ ਸੀਲ ਕਿਵੇਂ ਆ?
ਇਹ ਮੈਂ ਕਹਿੰਦਾ ਹੁਣ ਬਈ ਥਾਪੀ ਮਾਰ ਕੇ ਖੜੀ ਰੂ ਰਾਵਣ।
ਠੀਕ ਹੈ। ਤੇ ਮੁੱਲ ਫਿਰ ਕੀ ਕਰਤਾ?
ਇਹਦਾ ਡੇਢ ਜੀ।
ਮਾਣ ਤਾਣ?
ਮਾਨਤਾਨ ਥੋੜਾ ਮੋਟਾ ਕਰਦਾ, ਕੋਈ ਗੱਲ ਨਹੀਂ।
ਮੁੱਲ ਡੇਢ ਆ, ਮਾਣ ਤਾਣ ਹੋ ਜੂ, ਠੰਡੀ ਸੀਲ ਫੁੱਲ ਹੈ।
ਹਾਂਜੀ ਹਾਂਜੀ।
ਠੀਕ ਹੈ। ਤੇ ਸੋ ਜਿਹੜੇ ਵੀ ਵੀਰ ਭਰਾ ਨੂੰ ਮਿੱਤਰੋ ਜ਼ਰੂਰਤ ਹੈ, ਤੋਰੋ ਜਿਹਨੂੰ ਖੋਲ ਕੇ ਇੱਕ ਵਾਰੀ ਤੋਰ ਕੇ ਦਿਖਾ ਦਿਓ।
ਆ ਦੇਖੋ।
ਸੋ ਸਿਹਤ ਪੱਖੋਂ ਫਿਰ ਆਪਾਂ ਕਹਿੰਦੇ ਬਹੁਤ ਸੋਹਣੀ, ਚੰਗੀਆਂ ਝੋਟੀਆਂ ਦੇ ਵਿੱਚੋਂ ਮਿੱਤਰੋ ਆਉਂਦੀ ਹੈ। ਮੁੱਲ 1.5 ਲੱਖ ਆ, ਮਾਣ ਤਾਣ ਡੇਢ ਦੇ ਵਿੱਚੋਂ ਹੋ ਜੂ। ਜਿਹੜੇ ਵੀ ਵੀਰ ਭਰਾ ਨੂੰ ਜ਼ਰੂਰਤ ਹੈ ਤਾਂ ਜ਼ਰੂਰ ਬਾਈ ਦੇ ਨਾਲ ਕਰ ਸਕਦੇ ਹੋ ਸੰਪਰਕ। ਮੋੜੋ। ਸੋ ਜੇਕਰ ਕਿਸੇ ਵੀਰ ਨੇ ਆਪਾਂ ਤੋਂ ਵੀਡੀਓ ਬਣਵਾਉਣੀ ਆ ਤਾਂ ਮਿੱਤਰੋ ਆਪਣਾ ਨੰਬਰ ਆ 98724 82124। ਸੋ ਧੁੱਪ ਦੀ ਮਿੱਤਰੋ ਘਾਟ ਕਾਰਨ ਥੋੜ੍ਹਾ ਜਿਹਾ ਜਿਹੜਾ ਪਿੰਡਾ ਤਾਂਬੇ ਰੰਗਾ ਹੋਇਆ ਵਾ। ਬਾਈ ਦਾ ਜਿਹੜਾ ਸ਼ੈੱਡ ਆ, ਤਕਰੀਬਨ ਸਾਰੇ ਪਸ਼ੂ ਸ਼ੈੱਡ ਦੇ ਵਿੱਚ ਹੀ ਹੁੰਦੇ ਨੇ। 10-20 ਦਿਨ ਮਿੱਤਰੋ ਧੁੱਪ ਲੱਗਣ ਦੇ ਨਾਲ ਬਿਲਕੁਲ ਕਾਲੀ ਹੋ ਜਾਣੀ ਹੈ। ਤੇ ਮੁੱਲ ਫੇਰ ਕਹਿੰਦੇ ਵੀ 1.5 ਲੱਖ ਹੈ, ਮਾਣ ਤਾਣ ਡੇਢ ਤੇ ਹੋ ਜੂ। ਤੇ ਫੋਨ ਨੰਬਰ ਆਪਣਾ?
ਫੋਨ ਨੰਬਰ ਹੈ 62848 ਜੀ।
62848 37127, 62848 37127।
36127। ਹਾਂਜੀ ਹਾਂਜੀ।
ਤੇ ਸੋ ਹਾਂਜੀ,
ਤੇ ਦੂਜੀ ਗੱਲ ਵੀ ਜਿਹਨੇ ਲੈਣੀ ਹੁੰਦੀ ਉਹੀ ਫੋਨ ਕਰਿਆ ਕਰੇ, ਵਿੱਚ ਟਰਾਈਆਂ ਮਾਰਨ ਵਾਲੇ ਹੁੰਦੇ, ਫੋਨ ਲਾਈ ਜਾਂਦੇ ਲੈਣੀ ਕਰਨ।
ਸਵਾਦ ਲੈਣ ਵਾਲੇ ਵੀ ਜਿਹਨੂੰ ਪਤਾ ਵੀ ਇੰਨੇ ਕੁ ਦੀ ਹੈਗੀ ਆ।
ਹਾਂਜੀ ਹਾਂਜੀ ਹਾਂਜੀ। ਹਾਂਜੀ, ਉਹੀ ਫੋਨ ਲਾਉਣਾ।
ਠੀਕ ਹੈ, ਵੀ ਸਵਾਦ ਜੇ ਨਾ ਲੈਣਾ।
ਹਾਂ। ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਸੋ ਕਈ ਭਰਾਵਾਂ ਨੂੰ ਐਂ ਹੁੰਦਾ ਵੀ ਜੇ ਆਪਾਂ 1.5 ਲੱਖ ਦੀ ਮੱਝ ਰੇਟ ਪਾਇਆ, ਅਗਲੇ ਨੂੰ ਐਂ ਹੁੰਦਾ ਵੀ 80 ਦੀ ਦੇਣੀ ਆ ਬਾਈ, 90 ਦੀ ਦੇਣੀ ਹੈ ਜਾਂ ਲੱਖ ਦੀ ਦੇਣੀ ਆ, ਹਨਾ।
ਤੇ ਹਾਂਜੀ ਹਾਂਜੀ ਹਾਂਜੀ।
ਜਿਹੜੇ ਨੂੰ ਪਤਾ ਵੀ ਇਹ ਸਵਾ ਦੀ ਆ, ਡੇਢ ਦੀ ਆ, ਬਾਈ ਕਹਿੰਦਾ ਵੀ ਉਹੀ ਫੋਨ ਲਾਉਣ।
ਹਾਂਜੀ।
ਤੇ ਸੋ ਹਾਂਜੀ, ਹੋਰ ਕੁਝ ਕਹਿਣਾ ਚਾਹੁੰਦੇ ਹੋ?
ਤੇ ਤੇ ਆਪਣੇ ਕੋਲ ਕੱਲ ਨੂੰ ਦੋ ਮੱਝਾਂ ਗੱਭਣਾਂ ਆ ਜਾਣਗੀਆਂ, ਇੱਕ ਹੋਰ। ਇੱਕ ਬੂਰੀ ਨਾ, ਇੱਕ ਬੂਰੀ ਹੈ ਜੀ 4 ਕੁ ਮਹੀਨੇ ਦੀ ਤੇ ਇੱਕ, ਹਾਂਜੀ, ਤੇ ਇੱਕ ਝੋਟੀ ਆ ਪਹਿਲੇ ਸੂਏ, ਬੱਚਾ ਜਿਹੜਾ ਜੀ ਮਤਲਬ ਦੁੱਧ ਹੈਗਾ ਉਸ ਥੱਲੇ 8-9 ਲੀਟਰ ਜੀ।
ਸੂਣ ਵਾਲੀਆਂ ਆਉਣਗੀਆਂ? ਚਾ ਤੋਕੜ ਗੱਭਣ? ਓਕੇ। ਉਹ ਕੱਲ੍ਹ ਨੂੰ ਆਉਣਗੀਆਂ?
ਹਾਂ, ਕੱਲ ਨੂੰ ਆ ਜਾਣਗੇ ਜੀ।
ਠੀਕ ਹੈ। ਸੋ ਦੋਸਤੋ, ਅਗਲੀ ਵੀਡੀਓ ਦੇ ਵਿੱਚ ਤੁਸੀਂ ਜ਼ਰੂਰ ਦੇਖ ਸਕਦੇ ਹੋ ਤੇ ਬਾਈ ਦੇ ਨਾਲ ਕਰ ਸਕਦੇ ਹੋ ਸੰਪਰਕ। ਤੇ ਸੋ ਸਾਰੇ ਵੀਰਾਂ ਦਾ ਧੰਨਵਾਦ ਕਰਦੇ ਹਾਂ। ਇੱਕ ਵਾਰੀ ਤੁਹਾਨੂੰ ਕੈਮਰਾ ਨੇੜੇ ਕਰਕੇ ਆਪਾਂ ਫੇਰ ਦਿਖਾ ਦਈਏ, ਕੱਲੀ ਕੱਲੀ ਚੀਜ਼ ਮਿੱਤਰੋ ਆਪਾਂ ਦਿਖਾ ਰਹੇ ਹਾਂ। ਸੋ ਸਾਰੇ ਵੀਰਾਂ ਦਾ ਧੰਨਵਾਦ।